ਸਤਿ ਸ਼੍ਰੀ ਅਕਾਲ, ਮੈਂ ਕਮਲਪਾਲ ਸਿੰਘ ਤੇ ਤੁਸੀਂ ਵੇਖ ਰਹੇ ਹੋ Sanjhi Soch TV। ਤੇ ਅੱਜ ਕੁਝ ਗੱਲਾਂ ਬਾਤਾਂ ਕਰਾਂਗੇ ਤੁਹਾਡੇ ਨਾਲ ਇਹੋ ਜਿਹੀ ਸ਼ਖਸੀਅਤ ਦੇ ਬਾਰੇ ਜਿਹੜੀ ਕਿ ਹਾਲ ਹੀ ਦੇ ਦਿਨਾਂ ਦੇ ਵਿੱਚ ਨਿਧੜਕ, ਬੇਬਾਕ ਤੇ ਨਿੱਡਰ ਇੱਕ ਪੱਤਰਕਾਰ ਜਿਹੜਾ ਕਿ ਇਸ ਜਹਾਨੇ ਫਾਨੀ ਨੂੰ ਰੁਖਸਤ ਕਹਿ ਗਿਆ, ਉਸ ਦੇ ਬਾਰੇ ਅੱਜ ਤੁਹਾਡੇ ਨਾਲ ਵਿਚਾਰ ਸਾਂਝੇ ਕਰਾਂਗੇ। ਤੇ ਉਹ ਸਾਡਾ ਵੀਰ ਜਿਹੜਾ ਕਿ ਬੜੇ ਹੀ ਬੇਬਾਕੀ ਦੇ ਨਾਲ ਬੋਲਦਾ ਸੀ ਤੇ ਉਹਨਾਂ ਮੁੱਦਿਆਂ ਨੂੰ ਲੈ ਕੇ ਲੋਕਾਂ ਦੀ ਕਚਹਿਰੀ 'ਚ ਪੇਸ਼ ਹੁੰਦਾ ਜਿਹੜੇ ਕਿ ਆਮ ਲੋਕਾਂ ਦੀ ਨਜ਼ਰੇ ਨਹੀਂ ਸੀ ਹੁੰਦੇ। ਉਹਨਾਂ ਸਭ ਚੀਜ਼ਾਂ ਦੇ ਚੱਲਦੇ ਉਸ ਗੱਲਾਂ ਨੂੰ ਤੇ ਉਸ ਆਪਣੀ ਪੱਤਰਕਾਰੀ ਦੇ ਨਾਲ ਜੁੜਿਆ ਇਹ ਸ਼ਖਸ ਬਹੁਤ ਹੀ ਸੰਜੀਦਗੀ ਤਰੀਕੇ ਦੇ ਨਾਲ ਸੋਸ਼ਲ ਮੀਡੀਆ ਦੇ ਉੱਤੇ ਐਕਟਿਵ ਰਹਿੰਦਾ ਤੇ ਨਾਲ ਨਾਲ ਲੋਕਾਂ ਦੀ ਨਜ਼ਰੇ ਉਹਨਾਂ ਮੁੱਦਿਆਂ ਨੂੰ ਕਰਦਾ ਰਹਿੰਦਾ ਜੋ ਖੁਲਾਸੇ ਆਮ ਲੋਕ ਨਹੀਂ ਸੀ ਕਰਦੇ। ਤਾਂ ਦੱਸ ਦਈਏ ਕਿ ਉਸ ਸ਼ਖਸ ਦਾ ਨਾਮ ਹੈ preet singh saini, ਜੋ ਕਿ ਪਟਿਆਲੇ ਦਾ ਰਹਿਣ ਵਾਲਾ ਸੀ। ਇਹੋ ਜਿਹਾ ਪੱਤਰਕਾਰ ਜਿਹੜਾ ਬੇਬਾਕ ਤੇ ਨਿੱਡਰ ਰਿਹਾ। ਲੰਘੇ ਦਿਨੀ ਪਟਿਆਲਾ ਦਾ ਜਿਹੜਾ ਰਹਿਣ ਵਾਲਾ ਇਹ ਨਿਧੜਕ ਤੇ ਬੋਲਣ ਵਾਲਾ ਬੇਬਾਕੀ ਦੇ ਨਾਲ ਉਹ ਪੱਤਰਕਾਰ preet singh saini ਦਾ ਦੇਹਾਂਤ ਹੋ ਗਿਆ ਤੇ ਇਸ ਜਹਾਨੇ ਫਾਨੀ ਨੂੰ ਰੁਖਸਤ ਕਹਿ ਗਿਆ, ਜੋ ਇੱਕ ਮੰਦਭਾਗੀ ਖਬਰ ਸੀ, ਪਰ ਇਹੋ ਜਿਹੀ ਜਿਹੜੀ ਕਿ ਸਾਰਿਆਂ ਦੇ ਦਿਲਾਂ ਨੂੰ ਵਲੂੰਧਰ ਕੇ ਰੱਖ ਗਈ ਹੈ। ਇਸ ਸਭ ਦੇ ਚੱਲਦੇ ਪਰ ਕਹਿੰਦੇ ਵੀ ਜਿਹਾ ਚਿਰੀ ਲਿਖਿਆ ਤੇਹਾ ਹੁਕਮ ਕਮਾਏ, ਘੱਲੇ ਆਵੇ ਨਾਨਕਾ ਤੇ ਸੱਦੀ ਉੱਠ ਜਾਏ। ਰੱਬ ਦੇ ਭਾਣੇ ਨੂੰ ਫਿਰ ਕੌਣ ਮੋੜ ਸਕਦਾ ਹੈ? ਪਰ ਇਹਦੇ ਨਾਲ ਜੇ ਦੇਖਿਆ ਜਾਵੇ ਤਾਂ preet saini ਨਿਧੜਕ ਬੋਲਣ ਵਾਲਾ ਪੱਤਰਕਾਰ ਸੀ। ਜੇ ਦੇਖਿਆ ਜਾਵੇ ਤਾਂ ਇਸ ਵੇਲੇ ਜੋ ਮੀਡੀਆ ਦਾ ਹਾਲ ਹੈ ਉਹ ਤੁਹਾਨੂੰ ਸਾਰਿਆਂ ਨੂੰ ਹੀ ਪਤਾ ਹੈ ਕਿ ਸੱਚ ਬੋਲਣ ਵਾਲੇ ਘੱਟ ਨੇ। ਤੇ ਅਸੀਂ ਇਹ ਨਹੀਂ ਕਹਿ ਰਹੇ ਕਿ ਸਾਰਾ ਮੀਡੀਆ ਮਾੜਾ ਹੈ, ਪਰ ਹਾਲਾਤ ਤੁਹਾਡੇ ਸਾਹਮਣੇ ਹੀ ਹੈ। ਕਿਵੇਂ ਇੰਟਰਨੈਟ ਬੰਦ ਕਰ ਦਿੱਤੇ ਗਏ, ਕਿਵੇਂ ਚੈਨਲਾਂ ਨੇ, ਜੇ ਕਿਸਾਨ ਅੰਦੋਲਨ ਦੀ ਗੱਲ ਕਰਦੇ ਤੇ ਕਿਵੇਂ ਤੁਹਾਨੂੰ ਸਭ ਕੁਝ ਪਤਾ ਹੀ ਹੈ, ਤੁਸੀਂ ਸਭ ਜਾਣੀ ਜਾਣੋ। ਪਰ ਇਸ ਸਭ ਦੇ ਚੱਲਦੇ ਅੱਜ ਵੀ ਕੋਈ ਅਜਿਹੇ ਵੀ ਹੈਗੇ ਨੇ ਜਿਹੜੇ ਸੱਚ ਤੋਂ ਪਿੱਛੇ ਨਹੀਂ ਹਟਦੇ ਤੇ ਲੋਕਾਂ ਦੀ ਆਵਾਜ਼ ਤੇ ਹੱਕ ਸੱਚ ਦੀ ਆਵਾਜ਼ ਹਮੇਸ਼ਾ ਬੁਲੰਦ ਕਰਦੇ ਨੇ, ਤੇ ਉਹਨਾਂ ਵਿੱਚੋਂ ਸੀ preet singh saini. ਤੇ ਜੇ ਉਹ ਲੋਕਾਂ ਦੇ ਹੱਕ ਸੱਚ ਦੀ ਆਵਾਜ਼ ਹੈ ਉਸ ਨੂੰ ਲੋਕਾਂ ਤੱਕ ਪਹੁੰਚਾ ਜਾਈ ਜਾਂਦੇ ਨੇ, ਇਹੋ ਜਿਹੇ ਵੀ ਪੱਤਰਕਾਰ ਹੁੰਦੇ ਨੇ, ਉਹਨਾਂ ਚੋਂ ਇੱਕ preet singh saini ਹੈ। ਬਹੁਤ ਸਾਰੇ ਪੱਤਰਕਾਰਾਂ ਦੇ ਨਾਂ ਲਏ ਜਾ ਸਕਦੇ ਨੇ ਜਿਹੜੇ ਹੱਕ ਸੱਚ ਤੇ ਲੋਕਾਂ ਦੀ ਗੱਲ ਕਰਨ ਵਾਲੇ ਨੇ। ਜੇ ਅਲੱਗ ਗੱਲ ਕਰੀਏ preet singh saini ਦੀ ਤਾਂ ਇੱਕ ਲੋਕਾਂ ਦੇ ਵਿੱਚ ਜਾਣਿਆ ਜਾਣ ਵਾਲਾ ਨਾਮ ਹੈ preet singh saini. ਇਹ ਇਹੋ ਜਿਹੇ ਮੁੱਦੇ ਚੁੱਕਦਾ ਸੀ ਜੋ ਲੋਕਾਂ ਦੀ ਨਜ਼ਰ ਵਿੱਚ ਘੱਟ ਹੁੰਦੇ ਸੀ, ਉਹਨਾਂ ਨੂੰ ਉਜਾਗਰ ਕਰਨਾ ਤੇ ਲੋਕਾਂ ਦੀ ਕਚਹਿਰੀ ਵਿੱਚ ਵੀ ਰੱਖਣਾ ਉਸਦਾ ਖਾਸ ਪੇਸ਼ਾ ਸੀ, ਜਾਂ ਕਹਿ ਲਓ ਕਿ ਹੱਕ ਸੱਚ ਦਾ ਦੀਵਾਨਾ ਸੀ, ਕਿ ਸਿੱਧੀਆਂ ਹੀ ਬੇਬਾਕੀ ਦੇ ਨਾਲ ਕਹਿ ਦੇਣਾ Preet Saini ਜਿਹੜਾ ਉਹ ਸੋਸ਼ਲ ਮੀਡੀਆ ਤੇ ਵੀਡੀਓ ਜਾਰੀ ਕਰਦਾ ਸੀ, ਸੋਸ਼ਲ ਮੀਡੀਆ ਤੇ ਕਾਫੀ ਐਕਟਿਵ ਰਿਹਾ। ਜਿੰਨੇ ਵੀ ਸੋਸ਼ਲ ਮੀਡੀਆ ਦੇ ਨਾਲ ਜੁੜੇ ਹੋਏ ਲੋਕ ਨੇ, ਉਹ ਉਸ ਨੂੰ ਜ਼ਿਆਦਾ ਜਾਣਦੇ ਰਹੇ ਨੇ ਤੇ ਸੋਸ਼ਲ ਮੀਡੀਆ ਦੇ ਉੱਤੇ ਐਕਟਿਵ ਰਿਹਾ। ਕਾਫੀ ਜਿਹੜੀ ਬੇਬਾਕੀ ਦੇ ਨਾਲ ਉਸਨੇ ਸੋਸ਼ਲ ਮੀਡੀਆ ਨੂੰ ਚਲਾਇਆ ਤੇ ਉਸ ਦੇ ਨਾਲ ਉਹਦਾ ਆਪਣਾ ਜਿਹੜਾ ਚੈਨਲ ਸੀ ਗੁਰਬਾਣੀ, ਅਖੰਡ ਗੁਰਬਾਣੀ ਚੈਨਲ, ਉਹਦੇ ਉੱਤੇ ਬੜੀ ਬੇਬਾਕੀ ਦੇ ਨਾਲ ਉਸਨੇ ਬੋਲਿਆ ਤੇ ਲੋਕਾਂ ਨੂੰ ਸੱਚ ਪਰੋਸਿਆ, ਜਿਹਦੇ ਲਈ ਲੋਕ ਉਹਦੀ ਪ੍ਰਸ਼ੰਸਾ ਵੀ ਕਰਦੇ ਰਹੇ ਨੇ। ਤੇ ਸੋਸ਼ਲ ਮੀਡੀਆ ਉੱਤੇ ਜਿਹੜੀਆਂ ਵੀਡੀਓਜ਼ ਉਹ ਜਾਰੀ ਕਰਦਾ ਤੇ ਕਈ ਤਰ੍ਹਾਂ ਦੇ ਖੁਲਾਸੇ ਕਰਨ ਵਾਲਾ ਉਹ ਨਿੱਡਰ ਪੱਤਰਕਾਰ ਸੀ। ਪਰ ਜਿਉਂ ਹੀ ਉਸ ਦੀ ਮੌਤ ਦੀ ਖਬਰ ਸਾਹਮਣੇ ਆਉਂਦੀ ਹੈ ਤਾਂ ਸਾਰੇ ਪਾਸੇ ਸੋਗ ਦੀ ਤੇ ਹੈਰਾਨੀ ਦੀ ਲਹਿਰ ਫੈਲ ਜਾਂਦੀ ਹੈ ਕਿ ਆਹ ਕੀ ਹੋ ਗਿਆ, ਕਿਵੇਂ ਹੋ ਗਿਆ। ਸਾਰੇ ਇਸੇ ਸੰਸੇ ਦੇ ਵਿੱਚ ਸੀ। ਜੇ ਗੱਲ ਕਰੀਏ ਉਸ ਦੀ ਰੁਖਸਤੀ ਦੀ ਤਾਂ ਸੋਮਵਾਰ ਦੇਰ ਰਾਤ ਪ੍ਰੀਤ ਸੈਣੀ ਦੀ ਮੌਤ ਦੀ ਖਬਰ ਸਾਹਮਣੇ ਆਉਂਦੀ ਹੈ ਤੇ ਸੋਸ਼ਲ ਮੀਡੀਆ ਤੇ ਹਨੇਰੀ ਵਾਂਗ ਛਾ ਜਾਂਦੀ ਹੈ। ਪ੍ਰੀਤ ਸੈਣੀ ਦੀ ਮੌਤ ਦੀ ਖਬਰ ਸੁਣਦੇ ਹੀ ਸੋਸ਼ਲ ਮੀਡੀਆ ਦੇ ਉੱਤੇ ਜਿਹੜੇ ਪ੍ਰੀਤ ਸੈਣੀ ਨੂੰ ਜਾਣਨ ਵਾਲੇ ਲੋਕ ਸੀਗੇ ਜਾਂ ਪ੍ਰੀਤ ਸੈਣੀ ਨੂੰ ਚਾਹਣ ਵਾਲੇ ਲੋਕ ਸੀ, ਉਹ ਸੋਸ਼ਲ ਮੀਡੀਆ ਅਕਾਊਂਟਾਂ ਦੇ ਉੱਤੇ ਪੋਸਟਾਂ ਪਾ ਕੇ ਦੁੱਖ ਦਾ ਇਜ਼ਹਾਰ ਕਰ ਰਹੇ ਸੀ ਕਿ ਆਖਰ ਇਹ ਕੀ ਹੋ ਗਿਆ, ਵਾਹਿਗੁਰੂ ਭਲੀ ਕਰੇ ਜਾਂ ਵਾਹਿਗੁਰੂ ਤੇਰਾ ਭਾਣਾ ਹੈ। ਹੁਣ ਆਖਰ ਪ੍ਰੀਤ ਸੈਣੀ ਦੀ ਜਿਹੜੀ ਇਹ ਬੇਵਕਤੀ ਮੌਤ ਹੈ, ਉਹ ਹੋ ਕਿਵੇਂ ਗਈ ਹੈ? ਜਾਣਕਾਰੀ ਮੁਤਾਬਕ ਇਹ ਸਾਹਮਣੇ ਆਉਂਦਾ ਹੈ ਕਿ ਪ੍ਰੀਤ ਸੈਣੀ ਜੈਪੁਰ ਦੇ ਵਿੱਚ ਘੁੰਮਣ ਲਈ ਗਿਆ ਤਾਂ ਉੱਥੋਂ ਬਾਅਦ ਆ ਕੇ ਕੁਝ ਉਹ ਬਿਮਾਰ ਹੋ ਗਿਆ, ਤਾਂ ਉਸ ਬਿਮਾਰੀ ਦੇ ਚਲਦੇ ਉਸ ਦਾ ਇਲਾਜ ਉਹਨੇ ਸਹੁਰਾ ਸਾਹਿਬ ਨਾਲ ਆਪਣੇ ਨਾਲ ਗੱਲਬਾਤ ਕੀਤੀ ਤੇ ਉਹਨਾਂ ਨਾਲ ਜਾਣਕਾਰੀ ਕੀਤੀ ਤੇ ਉਸ ਤੋਂ ਬਾਅਦ ਕੁਝ ਉਹਦਾ ਇਲਾਜ ਚੱਲਿਆ, ਉਸ ਤੋਂ ਬਾਅਦ ਉਹ ਠੀਕ ਹੋ ਗਿਆ। ਪਰ ਉਸ ਤੋਂ ਕੁਝ ਸਮੇਂ ਬਾਅਦ ਹੀ ਫਿਰ ਉਹਦੀ ਹਾਲਤ ਜਿਹੜੀ ਹੈ ਉਹ ਕੁਝ ਗੰਭੀਰ ਹੋਈ ਤੇ ਜਿਸ ਦੇ ਨਾਲ ਉਸ ਦਾ ਕੋਲੰਬੀਆ ਏਸ਼ੀਆ ਪਟਿਆਲੇ ਦੇ ਹਸਪਤਾਲ ਹੈ ਇੱਕ ਬਹੁਤ ਨਾਮੀ, ਜਿਸ ਦੇ ਵਿੱਚ ਉਸ ਦਾ ਇਲਾਜ ਚੱਲਦਾ ਰਿਹਾ ਤੇ ਉਸ ਇਲਾਜ ਚੱਲਦੇ ਦੇ ਵਿੱਚ ਉਸ ਦੇ ਬਾਰੇ ਉਸ ਦੀ ਜਿਹੜੀ ਉੱਥੇ ਇਲਾਜ ਚੱਲਣ ਦੇ ਨਾਲ ਨਾਲ ਤੇ ਆਖਰ ਬੀਤੇ ਲੰਘੇ ਦਿਨੀ ਸੋਮਵਾਰ ਉਸ ਦੀ ਤਬੀਅਤ ਜਿਹੜੀ ਸੀ ਰਾਤ ਐਤਵਾਰ ਰਾਤ ਨੂੰ ਉਹਦੀ ਤਬੀਅਤ ਜਿਹੜੀ ਜ਼ਿਆਦਾ ਖਰਾਬ ਹੋ ਗਈ ਤੇ ਜਿਸ ਦੇ ਬਾਰੇ ਉਹਨੇ ਆਪਣੇ ਸਹੁਰਾ ਸਾਹਿਬ ਨੂੰ ਫੋਨ ਵੀ ਕੀਤਾ ਤੇ ਇਹ ਕਿਹਾ ਕਿ ਮੇਰੀ ਹਾਲਤ ਕੁਝ ਠੀਕ ਨਹੀਂ ਲੱਗਦੀ, ਇਸ ਕਰਕੇ ਪਰ ਘਰਦਿਆਂ ਨੂੰ ਨਾ ਦੱਸੋ, ਤੁਸੀਂ ਇੱਥੇ ਆ ਜਾਓ। ਜਦੋਂ ਤੱਕ ਉਹਦੇ ਸਹੁਰਾ ਸਾਹਿਬ ਉੱਥੇ ਪਹੁੰਚਦੇ ਆ ਤਾਂ ਉਸ ਸਮੇਂ ਦੇ ਦੌਰਾਨ ਪਹੁੰਚਣ ਦੇ ਸਮੇਂ ਦੇ ਵਿਚਾਲੇ ਵਿਚਾਲੇ ਉਹ ਜਹਾਨੇ ਫਾਨੀ ਨੂੰ ਰੁਖਸਤ ਕਹਿ ਜਾਂਦਾ ਹੈ। ਇਹ ਗੱਲਬਾਤ ਉਹਦੇ ਸਹੁਰਾ ਸਾਹਿਬ ਦੇ ਵੱਲੋਂ ਸਾਹਮਣੇ ਆਉਂਦੀ ਹੈ। ਇੱਕ ਨਿੱਜੀ ਚੈਨਲ ਨੂੰ ਦਿੱਤੇ ਇੰਟਰਵਿਊ ਦੇ ਬਾਰੇ ਵਿੱਚ ਦੱਸਿਆ ਜਾਂਦਾ ਹੈ ਇਸ ਬਾਰੇ 'ਚ ਕਿ ਐਦਾਂ ਉਹਨਾਂ ਦੀ ਜਿਹੜੀ ਹੈ ਮੌਤ ਹੋਈ ਹੈ। ਪਰ ਇਹ ਹੁਣ ਆਪਣੇ ਸਵਾਸ ਪੂਰੇ ਕਰ ਚੁੱਕੇ ਸਨ, ਰੱਬ ਦਾ ਭਾਣਾ ਹੈ। ਤੇ ਪ੍ਰੀਤ ਸੈਣੀ ਦੀ ਗੱਲ ਕਰੀਏ ਤਾਂ ਸਿੱਖ ਧਰਮ ਦੇ ਸਿਰਮੌਰ ਜਿਹੜੀ ਸੰਸਥਾ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਉਹਨੂੰ ਬੜਾ ਚਾਹ ਕੇ ਤੇ ਆੜੇ ਹੱਥੀਂ ਲੈਂਦਾ ਰਿਹਾ ਤੇ ਕਿਸੇ ਵੀ ਹੋਈ 19-21 ਦੀ ਖਬਰ ਉਸ ਤੋਂ ਲੁਕੀ ਨਹੀਂ ਸੀ ਰਹਿੰਦੀ।
ਇਸ ਨੂੰ ਹੁਣ ਅਸੀਂ ਕਿਸੇ ਵੀ ਨਜ਼ਰੀਏ ਨਾਲ ਦੇਖ ਸਕਦੇ ਹਾਂ। ਕੋਈ ਕਹੇਗਾ ਕਿ ਸਿੱਖ ਵਿਰੋਧੀ ਹੈ ਤੇ ਕੋਈ ਕਹੇਗਾ ਕਿ ਸਿੱਖ ਹਮਾਇਤੀ ਹੈ, ਪਰ ਉਹ ਸ਼੍ਰੋਮਣੀ ਕਮੇਟੀ ਦੇ ਹਰ ਛੋਟੇ ਵੱਡੇ ਚੀਜ਼ ਦੇ ਉੱਤੇ ਨਜ਼ਰ ਰੱਖਦਾ, ਉਹਦੇ ਤੋਂ ਜੋ ਵੀ ਉਹਦੇ ਤੋਂ ਹੁੰਦਾ ਉਹ ਖੁਲਾਸਾ ਕਰਦਾ, ਅਸਲ 'ਚ ਸੱਚ ਕੀ ਹੈ। preet saini ਸੋਸ਼ਲ ਮੀਡੀਆ ਤੇ ਐਕਟਿਵ ਵਿਅਕਤੀ ਮੰਨਿਆ ਜਾਂਦਾ ਹੈ ਤੇ ਜਿਨ੍ਹਾਂ ਨੇ ਜ਼ਿਆਦਾਤਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ, ਮੈਂ ਪਹਿਲਾਂ ਹੀ ਦੱਸ ਚੁੱਕਿਆ ਕਿ ਕੰਮ ਕਰਦੇ ਜਿਹੜੇ ਉੱਥੇ ਮੁਲਾਜ਼ਮ ਸੀ ਉਹਨਾਂ ਦੇ ਵੱਲੋਂ ਹੁੰਦੀਆਂ ਗਲਤੀਆਂ ਜਾਂ ਫਿਰ ਜਾਣ ਬੁੱਝ ਕੇ ਕੀਤੀਆਂ ਜਾਣ ਵਾਲੀਆਂ ਅਣਗਹਿਲੀਆਂ, ਉਹਨਾਂ ਨੂੰ ਜੱਗ ਜ਼ਾਹਰ ਕਰਦਾ ਤੇ ਉਹਨਾਂ ਦੀ ਵੀਡੀਓਜ਼ ਬਣਾ ਕੇ ਸੋਸ਼ਲ ਮੀਡੀਆ ਤੇ ਪੋਸਟ ਕਰ ਦਿੰਦਾ ਸੀ। ਇਹ ਉਹਦਾ ਬੇਬਾਕੀ ਦਾ ਕੰਮ ਸੀ, ਜਦਕਿ ਹਿੰਦੁਸਤਾਨ ਦੀ ਕਹਿ ਸਕਦੇ ਹੋ ਕਿ ਸਿਰਮੌਰ ਸੰਸਥਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਿੱਖਾਂ ਦੀ ਸਿਰਮੌਰ ਸੰਸਥਾ ਹੈ। ਤੇ ਨਿਧੜਕ ਹੋ ਕੇ ਬੋਲਣ ਵਾਲੇ preet saini ਨੂੰ ਇਸ ਤਰ੍ਹਾਂ ਦੀਆਂ ਪੋਸਟਾਂ ਦੇ ਲਈ ਅਦਾਲਤੀ ਕੇਸਾਂ ਦਾ ਵੀ ਸਾਹਮਣਾ ਕਰਨਾ ਪੈ ਰਿਹਾ ਸੀ ਤੇ ਕਈ ਵਾਰ ਤਾਂ preet saini ਦੇ ਅਦਾਲਤ ਵੱਲੋਂ ਗ੍ਰਿਫਤਾਰੀ ਵਾਰੰਟ ਵੀ ਜਾਰੀ ਹੋਏ ਨੇ, ਜਿਸ ਕਰਕੇ ਉਹ ਕਈ ਦਿਨ ਰੂਪੋਸ਼ ਵੀ ਰਿਹਾ। ਜ਼ਮਾਨਤ ਮਿਲਣ ਦੇ ਉੱਤੇ ਉਹ ਮੁੜ ਸਾਹਮਣੇ ਆਏ ਤੇ ਫਿਰ ਨਿਧੜਕ ਹੋ ਕੇ ਪੋਸਟਾਂ ਪਾਉਣ ਦਾ ਸਿਲਸਿਲਾ ਲਗਾਤਾਰ ਜਾਰੀ ਕਰ ਦਿੱਤਾ। ਕਹਿੰਦੇ ਹੱਕ ਸੱਚ ਕਦੇ ਲੁਕਦਾ ਨਹੀਂ ਤੇ ਹੱਕ ਤੇ ਸੱਚ ਨੂੰ ਬੋਲਣ ਵਾਲਾ ਕਦੇ ਛੁਪਦਾ ਨਹੀਂ। ਤਾਂ ਫਿਰ ਉਹੀ ਮਾਮਲਾ ਲਗਾਤਾਰ ਜਾਰੀ ਹੋ ਗਿਆ। preet saini ਦੇ ਦੇਹਾਂਤ ਤੇ ਉਹਨਾਂ ਦੇ ਚਾਹਣ ਵਾਲੇ ਦੁੱਖ ਦਾ ਇਜ਼ਹਾਰ ਕਰ ਰਹੇ ਨੇ, ਕਿਉਂਕਿ preet saini ਨਿਧੜਕ ਤੇ ਬੇਬਾਕ ਪੱਤਰਕਾਰ ਸੀ। preet saini ਦੇ ਇਸ ਵਿਛੋੜੇ ਨਾਲ ਪਰਿਵਾਰ, ਰਿਸ਼ਤੇਦਾਰ ਤੇ ਸਾਕ ਸੰਬੰਧੀਆਂ ਵਿੱਚ ਵੀ ਦੁੱਖ ਦੀ ਲਹਿਰ ਹੈ, ਪਰ ਇੱਕ ਨਿਧੜਕ ਤੇ ਬੇਬਾਕ ਬੋਲਣ ਵਾਲਾ ਪੱਤਰਕਾਰ ਸਾਨੂੰ ਅਲਵਿਦਾ ਕਹਿ ਗਿਆ। ਪਰ ਇਹਦੇ ਨਾਲ ਜੇ ਦੇਖਿਆ ਜਾਵੇ ਤਾਂ preet saini ਕਿਸੇ ਵੇਲੇ ਦੇ ਵਿੱਚ A1 channel, ਜਿਹੜਾ Punjabi A1 channel ਸੀ, ਉਸ ਦੇ ਵਿੱਚ ਪ੍ਰੋਗਰਾਮਿੰਗ ਹੈੱਡ ਵੀ ਰਹੇ ਨੇ ਤੇ ਉੱਥੇ ਵੀ ਕਾਫੀ ਉਹਨਾਂ ਨੇ ਮਿਹਨਤ ਕੀਤੀ ਹੈ ਤੇ ਨਾਲ ਨਾਲ ਆਪਣਾ ਚੈਨਲ ਗੁਰਬਾਣੀ, ਅਖੰਡ ਗੁਰਬਾਣੀ ਵੀ ਚਲਾਇਆ, ਜਿਸ ਦੇ ਤਹਿਤ ਇਹ ਸਭ ਕੁਝ ਸਾਹਮਣੇ ਆਉਂਦਾ ਸੀ। ਤੇ ਜੇ ਸਿਮਰਜੀਤ ਸਿੰਘ ਪਟਿਆਲਾ ਦੀ ਗੱਲ ਕਰਦੇ ਹਾਂ ਤਾਂ ਉਹਨਾਂ ਦੇ ਨਾਲ ਇੱਕ ਗੱਲਬਾਤ ਹੋਈ ਤੇ ਜਿਸ ਦੇ ਬਾਰੇ ਇੱਕ ਨਿੱਜੀ ਚੈਨਲ ਨੂੰ ਗੱਲਬਾਤ ਉਹਨਾਂ ਨੇ ਕੀਤੀ ਤਾਂ ਸਹੁਰਾ ਸਾਹਿਬ ਨੇ ਸਾਰੀ ਉਹਨਾਂ ਦੀ ਇਸ ਸਵਾਸਾਂ ਦੀ ਪੂੰਜੀ ਪੂਰੀ ਕਰ ਚੁੱਕੇ, ਉੱਥੋਂ ਤੱਕ ਆਤਮਿਕ ਜਿਹੜੇ ਗੁਰੂ ਮਹਾਰਾਜ ਦੇ ਚਰਨਾਂ ਵਿੱਚ ਜਾ ਬਿਰਾਜੇ, ਉਹਨਾਂ ਦੇ ਲਈ ਇਹ ਸਾਰੇ ਤਰ੍ਹਾਂ ਦਾ ਜਿਹੜਾ ਵੇਰਵਾ ਉਹਨਾਂ ਨੇ ਦਿੱਤਾ। ਤੇ ਇੱਥੇ ਚੱਲਦੇ ਜੇ ਹੁਣ ਗੱਲ ਕਰੀਏ ਤਾਂ ਫਿਰ ਸਾਰੀ ਗੱਲਬਾਤ ਦੇ ਨਾਲ ਨਾਲ ਇਹ ਹੈ ਕਿ ਪਰ ਇੱਕ ਸਾਡੇ ਵਿੱਚ ਅੱਜ ਨਿਧੜਕ ਤੇ ਬੇਬਾਕ ਪੱਤਰਕਾਰ ਨਹੀਂ ਰਿਹਾ, ਇਹਦਾ ਸਾਨੂੰ ਵੀ ਅਫਸੋਸ ਹੈ ਤੇ ਜਿਸ ਦੇ ਕਾਰਨ ਅਸੀਂ ਉਸ ਪਰਮਾਤਮਾ ਦੇ ਭਾਣੇ ਨੂੰ ਮਿੱਠਾ ਕਰਕੇ ਜਾਣਨ ਵਾਲੇ ਲੋਕ ਹਾਂ ਤੇ ਹਰ ਉਸ ਥਾਂ ਦੇ ਉੱਤੇ ਇਹੀ ਗੱਲ ਕਹਿ ਸਕਦੇ ਹਾਂ ਕਿ ਘੱਲੇ ਆਵੇ ਨਾਨਕਾ ਸੱਦੀ ਉੱਠ ਜਾਏ। ਤਾਂ ਇਸ ਵਾਕ ਦੇ ਅਨੁਸਾਰ ਅਸੀਂ ਜਿਉਂਦੇ ਹਾਂ, ਤਾਂ ਇਸੇ ਤਹਿਤ ਅਸੀਂ ਇਹੀ ਅਰਦਾਸ ਉਸ ਪਰਮਾਤਮਾ ਨੂੰ ਕਰਦੇ ਹਾਂ, ਸੱਚੇ ਪਾਤਸ਼ਾਹ ਨੂੰ, ਕਿ ਪਰਿਵਾਰ ਨੂੰ ਉਸ ਬੇਬਾਕ ਤੇ ਨਿੱਡਰ ਪੱਤਰਕਾਰ ਦੇ ਦੁਨੀਆ ਤੋਂ ਅਲਵਿਦਾ ਕਹਿਣ ਦੇ ਉੱਤੇ ਉਹਨਾਂ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ ਤੇ ਉਹਨਾਂ ਨੂੰ ਸਮਰੱਥ ਬਖਸ਼ੇ ਤੇ ਉਸ ਦੀ ਲੋੜ ਤੇ ਕਮੀ ਤਾਂ ਕਦੇ ਪੂਰੀ ਨਹੀਂ ਹੋ ਸਕਦੀ, ਪਰ ਫਿਰ ਵੀ ਜੋ ਹੱਕ ਤੇ ਸੱਚ ਦੀ ਉਹ ਲੜਾਈ ਜਾਰੀ ਕਰ ਗਿਆ ਤੇ ਸ਼ਾਇਦ ਆਉਣ ਵਾਲੇ ਵੀ ਜਿਹੜੇ ਨਾਲ ਦੇ ਨੇ, ਉਹ ਵੀ ਇਸ ਲੜਾਈ ਜਿਹੜੀ ਹੱਕ ਸੱਚ ਦੀ ਹੈ, ਜਿਹਦੇ ਉੱਤੇ ਖੜ੍ਹ ਕੇ ਤੇ ਬੇਬਾਕੀ ਤੇ ਬੜੀ ਨਿਸ਼ੰਗ ਹੋ ਕੇ ਤੇ ਬੜੇ ਨਿਧੜਕ ਹੋ ਕੇ ਉਹ ਬੋਲਦਾ ਸੀ ਤੇ ਜੱਗ ਜ਼ਾਹਰ ਕਰਦਾ ਸੀ, ਉਹਨੂੰ ਪਿਆਰ ਕਰਨ ਵਾਲੇ ਤੇ ਉਹਦੇ ਨਾਲ ਜੁੜਨ ਵਾਲੇ ਤੇ ਇਸ ਨੂੰ ਜਾਰੀ ਰੱਖਦੇ ਹੋਏ ਉਹਨਾਂ ਦੇ ਵਾਂਗ ਖੁਲਾਸੇ ਜਿਹੜੇ ਨੇ ਲੋਕਾਂ ਕਚਹਿਰੀ ਦੇ ਵਿੱਚ ਲਿਆ ਕੇ ਉਹਨਾਂ ਮੁੱਦਿਆਂ ਨੂੰ ਜਿਹੜੇ ਕਿ ਲੋਕਾਂ ਦੀ ਨਜ਼ਰੇ ਨਹੀਂ ਚੜ੍ਹਦੇ, ਉਹਨਾਂ ਨੂੰ ਜੱਗ ਜ਼ਾਹਰ ਕਰਦੇ ਰਹਿਣਗੇ। ਤੇ ਸਾਡੇ ਵੱਲੋਂ ਨਿੱਘੀ ਸ਼ਰਧਾਂਜਲੀ ਉਸ ਨਿਧੜਕ ਤੇ ਬੇਬਾਕ ਪੱਤਰਕਾਰ preet singh saini ਨੂੰ।